ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਹੋ ਜੀ ਤੁਸੀਂ ਸਾਰੇ? ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ YouTube channel ਤੇ। ਤੇ ਇੱਥੇ ਲੱਗੇ ਸੀਗੇ, ਸਵੇਰ ਦਾ ਟਾਈਮ ਸੀਗਾ ਤੇ ਆਪਾਂ ਲੱਗੇ ਹੋਏ ਸੀਗੇ ਤੋੜਿਆਂ ਨੂੰ ਧੋਣ ਵਾਸਤੇ। ਤੋੜੇ ਆਪਾਂ ਧੋਵਾਂਗੇ ਕਿਉਂਕਿ ਆਪਾਂ ਇਹਨਾਂ ਤੋੜਿਆਂ ਦੀ ਬਣਾਉਣੀ ਸੀਗੀ ਪੱਲੀ, ਯਾਨੀ ਕਿ ਜਿਹਨੂੰ ਤਰਪੈਲ ਕਹਿੰਦੇ ਆ, ਕੋਈ ਤਰਪੈਲ ਕਹਿ ਦਿੰਦਾ, ਕੋਈ ਪੱਲੀਆਂ ਕਹਿ ਦਿੰਦਾ ਵਾ, ਕਿਉਂਕਿ ਇਹਦੀ ਬਹੁਤ ਹੀ ਜ਼ਿਆਦਾ ਆਪਾਂ ਨੂੰ ਜ਼ਰੂਰਤ ਸੀ, ਕਿਉਂਕਿ ਜਿਹੜੀ ਆਪਣੀ ਪਹਿਲਾਂ ਸੀਗੀ ਪੱਲੀ ਬਣਾਈ ਹੋਈ ਸੀਗੀ ਤਰਪੈਲ, ਉਹ ਸਾਰੀ ਖਰਾਬ ਹੋ ਗਈ ਸੀਗੀ। ਤੇ ਇਹਦੇ 'ਤੇ ਆਪਾਂ ਦਾਣੇ ਵਗੈਰਾ ਧੋਣੇ ਹੁੰਦੇ ਨੇ ਤੇ ਕਈ ਵਾਰੀ ਪੀਹਣ ਬਣਾਉਣਾ ਹੁੰਦਾ, ਦਾਣੇ ਬਣਾਉਣੇ ਹੁੰਦੇ, ਚੱਕੀ ਜਦੋਂ ਭੇਜਣੇ ਹੁੰਦੇ, ਸਾਫ਼ ਕਰਨੇ ਹੁੰਦੇ ਆ, ਤੇ ਕਾਫੀ ਜ਼ਿਆਦਾ ਇਹਦੀ ਜ਼ਰੂਰਤ ਪੈਂਦੀ ਆ ਆਪਾਂ ਨੂੰ। ਤੇ ਇਹਨੂੰ ਧੋ ਕੇ ਪਹਿਲਾਂ ਤਾਂ ਚੰਗੀ ਤਰ੍ਹਾਂ ਤੋੜਿਆਂ ਨੂੰ ਆਪਾਂ ਪਾ ਦੇਵਾਂਗੇ ਸੁੱਕਣੇ। ਜਦੋਂ ਸੁੱਕ ਜਾਣਗੇ, ਉਸ ਤੋਂ ਬਾਅਦ ਆਪਾਂ ਇਹਨਾਂ ਦੇ ਬਣਾਵਾਂਗੇ ਤਰਪੈਲ। ਘਰੇ ਹੀ ਆਪਾਂ ਬਣਾ ਲੈਂਦੇ ਹਾਂ ਮਸ਼ੀਨ 'ਤੇ, ਕਿਉਂਕਿ ਆਪਾਂ ਨੂੰ ਬਣਾਉਣੀ ਆਉਂਦੀ ਹੈ, ਕਿਉਂਕਿ ਬੜੀ ਆਸਾਨ ਤਰੀਕੇ ਨਾਲ ਹੀ ਬਣ ਜਾਂਦੀ ਆ। ਤੇ ਇਹਦੀ ਤਰਪੈਲ ਆਪਾਂ ਬਣਾਵਾਂਗੇ ਜਦੋਂ ਤੋੜੇ ਸੁੱਕ ਜਾਣਗੇ। ਤੇ ਇਸੇ ਤਰ੍ਹਾਂ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਤੇ ਸੁੱਕਣੇ ਪਾ ਦੇਵਾਂਗੇ। ਇਹਨਾਂ ਕੁਛ ਤਾਂ ਸੀਗੇ ਖਾਦ ਵਾਲੇ ਸੀਗੇ ਤੇ ਕੁਛ ਇੱਦਾਂ ਸੀਗੇ ਕਿ ਮਿੱਟੀ ਲੱਗੀ ਹੋਈ ਸੀਗੀ ਕਾਫੀ ਜ਼ਿਆਦਾ, ਤੇ ਇੱਦਾਂ ਹੀ ਪਏ ਹੋਏ ਸੀਗੇ। ਯਾਨੀ ਕਿ ਜਦੋਂ ਆਪਾਂ ਦਾਣੇ ਵਗੈਰਾ ਇੱਦਾਂ ਦੇ ਵਿੱਚ ਕਣਕ ਆਉਂਦੀ ਆ, ਕੱਢ ਕੇ ਤੇ ਫਿਰ ਡਰੰਮ ਵਿੱਚ ਪਾਉਣੇ ਆ, ਡਰੰਮ ਭਰਦੇ ਆ, ਉਦੋਂ ਦੇ ਮੈਂ ਇੱਦਾਂ ਹੀ ਇਹਨਾਂ ਨੂੰ ਸਾਂਭ ਕੇ ਰੱਖਿਆ ਹੋਇਆ ਸੀਗਾ। ਤੇ ਸੋਚਿਆ ਚਲੋ ਅੱਜ ਟਾਈਮ ਹੈਗਾ ਸੀਗਾ, ਧੁੱਪ ਵੀ ਕਾਫੀ ਸੋਹਣੀ ਲੱਗੀ ਹੋਈ ਸੀਗੀ, ਤੇ ਮੈਂ ਸੋਚਿਆ ਇਹਨਾਂ ਨੂੰ ਧੋ ਦਿੰਦੇ ਹਾਂ ਤੇ ਇਹਨਾਂ ਦੀ ਤਰਪੈਲ ਬਣਾ ਲਵਾਂਗੇ ਤੇ ਚਲੋ ਇੱਦਾਂ ਦਾ ਚਲੋ ਯੂਜ਼ ਹੋ ਜਾਣਗੇ, ਕਿਉਂਕਿ ਜੋ ਪਹਿਲਾਂ ਬਣਾਈ ਸੀਗੀ ਉਹ ਸਾਰੀ ਖਰਾਬ ਹੋ ਚੁੱਕੀ ਸੀ ਤਰਪੈਲ। ਕਾਫੀ ਟਾਈਮ ਦੀ ਬਣਾਈ ਹੋਈ ਸੀਗੀ, ਮੈਨੂੰ ਘੱਟੋ ਘੱਟ ਵੀ 2 ਸਾਲ ਹੋ ਗਏ ਸੀਗੇ ਉਹ ਤਰਪੈਲ ਬਣਾਈ ਹੋਈ ਨੂੰ, ਤੇ ਹੁਣ ਬਿਲਕੁਲ ਖਰਾਬ ਹੋ ਚੁੱਕੀ ਸੀਗੀ, ਤੇ ਇਸੇ ਲਈ ਆਪਾਂ ਹੁਣ ਨਿਊ ਤਰਪੈਲ ਬਣਾਵਾਂਗੇ। ਤੇ ਇੱਥੇ ਆ ਨਾ ਅੱਜ ਉਸ ਤੋਂ ਬਾਅਦ ਜਦੋਂ ਸੁੱਕ ਗਏ ਸੀ ਤੇ ਆਪਾਂ ਬਣਾ ਲਈ ਸੀਗੀ ਤਰਪੈਲ। ਤੇ ਦੇਖੋ ਸ਼ਾਮ ਦੇ ਟਾਈਮ ਤਿੱਕਰਾਂ ਆਪਣੇ ਦਾਣੇ ਵੀ ਸੁੱਕ ਗਏ ਸੀ, ਦਾਣੇ ਵੀ ਆਪਾਂ ਵਾਸ਼ ਕੀਤੇ ਸੀਗੇ ਤੇ ਆਪਾਂ ਛੱਤ ਦੀ ਵੀ ਕੀਤੀ ਸੀਗੀ ਅੱਜ ਸਾਫ਼ ਸਫਾਈ। ਤੇ ਉਹੀ ਮੈਂ ਤੁਹਾਨੂੰ ਦਿਖਾ ਰਹੀ ਸੀ, ਮੈਂ ਸਾਰੇ ਗਮਲਿਆਂ ਦੇ ਵਿੱਚ ਜੋ ਸੀਗੇ, ਘਾਸ ਵਗੈਰਾ ਸੀਗਾ, ਸਭ ਪੁੱਟ ਦਿੱਤਾ ਸੀਗਾ, ਸਫਾਈ ਕਰ ਦਿੱਤੀ ਸੀ ਪੂਰੀ ਛੱਤ ਦੀ ਵੀ ਤੇ ਗਮਲਿਆਂ ਦੀ ਵੀ। ਇਹਦੇ ਵਿੱਚ ਆਪਾਂ ਲਗਾ ਦਿੱਤੀਆਂ ਧਨੀਆ, ਜੋ ਕਿ ਆਪਾਂ ਹੁਣ ਤੁਹਾਨੂੰ ਪਤਾ ਮੌਸਮ ਹੋ ਚੁੱਕਿਆ ਵਾ ਧਨੀਆ ਦਾ। ਤੇ ਸਾਰੀ ਛੱਤ ਦੀ ਅੱਜ ਆਪਾਂ ਕੀਤੀ ਸੀਗੀ ਸਫਾਈ। ਬਹੁਤ ਜ਼ਿਆਦਾ ਗੰਦ ਪਿਆ ਹੋਇਆ ਸੀ, ਕਾਫੀ ਦਿਨਾਂ ਤੋਂ ਬਾਰਿਸ਼ ਹੋ ਰਹੀ ਸੀ, ਤੁਹਾਨੂੰ ਪਤਾ ਹੈ ਲਗਭਗ 1.5-2 ਮਹੀਨੇ ਹੋ ਗਏ ਸੀਗੇ ਬਾਰਿਸ਼ ਹੁੰਦੀ ਨੂੰ। ਤੇ ਇੱਧਰ ਆਪਣੀ ਬੈਕ ਸਾਈਡ ਸੀਗੀ ਥੋੜ੍ਹੀ ਜਿਹੀ, ਇੱਥੇ ਆਪਾਂ ਬਣਾਏ ਹੋਏ ਸੀਗੇ ਚੁੱਲ੍ਹੇ, ਆਪਾਂ ਯੂਜ਼ ਤਾਂ ਨਹੀਂ ਕਰਦੇ ਬਟ ਫਿਰ ਵੀ ਆਪਾਂ ਬਣਾਏ ਸੀਗੇ। ਇੱਥੇ ਵੀ ਸਫਾਈ ਕਰਨ ਵਾਲੀ ਸੀ, ਇੱਥੇ ਵੀ ਆਪਾਂ ਸਾਰੀ ਅੱਜ ਸਫਾਈ ਕੀਤੀ ਸੀਗੀ। ਤੇ ਸਾਰੀ ਸਫਾਈ ਕਰਕੇ ਤੇ ਉਸ ਤੋਂ ਬਾਅਦ ਅੱਜ ਕਾਫੀ ਟਾਈਮ ਲੱਗ ਗਿਆ ਸੀਗਾ, ਮੇਰਾ ਸਾਰਾ ਦਿਨ ਲੱਗ ਗਿਆ ਸੀਗਾ। ਹਵਾ ਵੀ ਚੱਲ ਰਹੀ ਸੀ, ਧੁੱਪ ਵੀ ਲੱਗੀ ਹੋਈ ਸੀਗੀ, ਦਾਣੇ ਆਪਾਂ ਸੁਬਾਹ ਧੋਤੇ ਸੀ, ਉਹ ਵੀ ਆਪਣੇ ਸੁੱਕ ਰਹੇ ਸੀਗੇ।
ਚਲੋ ਜੀ, ਕੰਮ ਕਰਕੇ ਆਪਾਂ 12 ਵਜੇ ਦੇ ਫ੍ਰੀ ਹੋਏ ਹੋਏ ਆ, ਕਿਉਂਕਿ ਅੱਜ ਕੰਮ ਥੋੜੇ ਐਕਸਟਰਾ ਸੀਗੇ। ਛੱਤਾਂ ਦੀ ਸਫਾਈ ਕਰਦੀ ਰਹੀ ਆ ਤੇ ਕਾਫੀ ਕੰਮ ਬਣ ਗਏ ਸੀ। 12 ਵਜੇ ਫ੍ਰੀ ਹੋਈ ਸੀਗੀ ਤੇ ਟਾਈਮ ਹੁਣ ਹੋ ਚੁੱਕਿਆ ਵਾ, 1 ਵੱਜ ਗਿਆ ਵਾ ਤੇ ਅਭਿਜੋਤ ਦੇ ਪੇਪਰ ਹੋ ਰਹੇ ਆ। ਅਭਿਜੋਤ ਤਾਂ ਆਪਣਾ ਪੇਪਰ ਦੇ ਕੇ ਆ ਗਿਆ ਵਾ ਤੇ 1 ਵੱਜ ਕੇ ਹੁਣ ਆਪਾਂ ਰੋਟੀ ਬਣਾਵਾਂਗੇ। ਤੇ ਪਾਪਾ ਵੀ ਆਉਣ ਵਾਲੇ ਨੇ ਤੇ ਦੂਸਰੇ ਤਾਂ 3 ਵਜੇ ਹੀ ਆਉਣਗੇ, ਕਿਉਂਕਿ ਉਹਨਾਂ ਦੀਆਂ ਤਾਂ ਕਲਾਸਾਂ ਲੱਗ ਰਹੀਆਂ, ਉਹਨਾਂ ਦੇ ਤਾਂ ਹਾਲੇ 15 ਤਰੀਕ ਨੂੰ ਪੇਪਰ ਆ। ਤੇ ਤੁਸੀਂ ਸਾਰੇ ਵਲੌਗ ਨਾਲ ਬਣੇ ਰਹੋ। ਆਪਾਂ ਆ ਗਏ ਕਿਚਨ ਵਿੱਚ, ਹੋਣ ਲੱਗੀ ਸੀ ਆਪਾਂ ਰੋਟੀ ਬਣਾਉਣ ਵਾਸਤੇ, ਸਰਦਾਰ ਜੀ ਆਉਣ ਵਾਲੇ ਆ ਤੇ ਹੁਣ ਫਿਰ ਖਲਾਰਾ ਪੈ ਜਾਊਗਾ ਕਿਚਨ ਦੇ ਵਿੱਚ। ਕਿੰਨੀ ਕਲੀਨਿੰਗ ਕਰਕੇ ਰੱਖੀ ਹੋਈ ਸੀਗੀ, ਮੈਨੂੰ ਖਲਾਰਾ ਬਿਲਕੁਲ ਵੀ ਪਸੰਦ ਨਹੀਂ ਹੈਗਾ। ਚਲੋ ਰੋਟੀ ਤਾਂ ਬਣਾਉਣੀ ਸੀ ਨਾ, ਭਾਂਡੇ ਵੀ ਮਾਂਜੇ ਹੋਏ ਸੁਬਾਹ ਦੇ, ਜੋੜੇ ਹੀ ਨਹੀਂ ਮੈਂ। ਜਲਦੀ ਨਾਲ ਪਹਿਲਾਂ ਫੁਲਕੇ ਬਣਾ ਲਈਏ। ਇੱਧਰ ਫੁਲਕੇ ਆਪਾਂ ਬਣਾ ਲਏ ਸੀ ਤੇ ਇੱਧਰ ਆਪਾਂ ਨਾਲ ਲਗਮਾ ਚਨੇ ਵੀ ਭੇ ਕੇ ਰੱਖ ਦਾਂਗੇ, ਕਿਉਂਕਿ ਅੱਜ ਆਪਾਂ ਬਣਾਉਣੀ ਹੈ ਚਨਿਆਂ ਦੀ ਸਬਜ਼ੀ। ਤੇ ਇਸੇ ਲਈ ਕਾਫੀ ਦੁਪਹਿਰ ਤਕਰੀਬਨ 1:30 ਕੁ ਦਾ ਟਾਈਮ ਸੀ ਤੇ 1:30 ਕੁ ਵਜੇ ਆਪਾਂ ਚਨੇ ਭੇਵੇਂ ਆ, ਫਿਰ ਵੀ ਗਰਮ ਪਾਣੀ ਦੇ ਵਿੱਚ ਭੇਏ ਆ, ਚਲੋ ਬਣ ਜਾਣਗੇ, ਕੋਈ ਟਾਈਮ ਨਹੀਂ ਸੀ ਹੈਗਾ ਦਾ ਇੰਨਾ। ਤੇ ਇੱਧਰ ਇੱਕ ਸਾਈਡ ਤੇ ਆਪਣੀ ਬਣ ਰਹੀ ਸੀ ਚਾਹ ਤੇ ਫੁਲਕੇ ਆਪਾਂ ਪਹਿਲਾਂ ਹੀ ਬਣਾ ਲਏ ਸੀਗੇ, ਚਾਹ ਬਣ ਰਹੀ ਸੀ ਆਪਣੇ, ਚਨੇ ਵੀ ਆਪਾਂ ਗਰਮ ਪਾਣੀ 'ਚ ਭਿਉਂ ਦਿੱਤੇ ਸੀਗੇ। ਤੇ ਇੱਥੇ ਆਪਾਂ ਬੱਚਿਆਂ ਨੂੰ ਚਾਹ ਪਾਣੀ ਪਿਆ ਦਿੱਤਾ ਸੀ, ਬੱਚੇ ਆ ਗਏ ਸੀਗੇ ਸਕੂਲੋਂ। ਤੇ ਉਸ ਤੋਂ ਬਾਅਦ ਆਪਾਂ ਯੂਨੀਫਾਰਮ ਧੋ ਲਈਆਂ ਸੀਗੀਆਂ ਬੱਚਿਆਂ ਦੀਆਂ। ਦੇਖੋ, ਅਭਿਜੋਤ ਤਾਂ 11 ਵਜੇ ਆ ਜਾਂਦਾ, ਉਹਦੇ ਪੇਪਰ ਹੋ ਰਹੇ ਆ, ਤੇ ਦੂਸਰੇ ਦੋਨੋਂ ਤਾਂ 3 ਵਜੇ ਹੀ ਆਉਂਦੇ ਨੇ। ਉਹਨਾਂ ਨੂੰ ਤਾਂ 2 ਵਜੇ ਛੁੱਟੀ ਹੁੰਦੀ ਹੈ, ਕਿਉਂਕਿ ਉਹਨਾਂ ਦੇ ਹੱਲੇ ਪੇਪਰ 15 ਤਰੀਕ ਨੂੰ ਸਟਾਰਟ ਹੋਣੇ ਨੇ। ਤੇ ਉਹਨਾਂ ਦੇ ਵੈਸੇ ਵੀ ਹੁਣ ਨੂੰ ਪੇਪਰ ਹੋ ਜਾਣੇ ਸੀਗੇ ਜੇ ਵਿੱਚ ਛੁੱਟੀਆਂ ਨਾ ਆਉਂਦੀਆਂ ਤਾਂ। ਹਾੜਾਂ ਕਰਕੇ ਤੁਹਾਨੂੰ ਪਤਾ ਕਿ ਛੁੱਟੀਆਂ ਚੱਲਦੀਆਂ ਰਹੀਆਂ ਨੇ। ਵੈਸੇ ਤਾਂ ਉਹਨਾਂ ਦੀ ਜੋ ਪੇਪਰਾਂ ਦੀ ਡੇਟ ਸੀਗੀ ਉਹ ਲੰਘ ਗਈ ਸੀਗੀ, ਪੇਪਰ ਹੋ ਜਾਣੇ ਸੀ ਹੁਣ। ਜਦੋਂ ਦਾ ਵਿੱਚ ਰੌਲਾ ਜਿਹਾ ਪੈ ਗਿਆ ਸੀ ਨਾ, ਹੜ੍ਹ ਦੀ ਪ੍ਰੋਬਲਮ ਨਾਲ ਛੁੱਟੀਆਂ ਹੋ ਗਈਆਂ ਸੀਗੀਆਂ, ਤੇ ਇਸੇ ਲਈ ਥੋੜ੍ਹੇ ਜਿਹੇ ਪੇਪਰ ਵੀ ਉਹਨਾਂ ਦੇ ਲੇਟ ਹੋ ਗਏ ਆ। ਤੇ ਇੱਥੇ ਉਹਨਾਂ ਨੂੰ ਆਪਾਂ ਚਾਹ ਪਾਣੀ ਪਿਆ ਦਿੱਤਾ ਸੀ, ਰੋਟੀ ਖਾ ਲਈ ਸੀ ਉਹਨਾਂ ਨੇ। ਤੇ ਸਭ ਤੋਂ ਪਹਿਲਾਂ ਆਪਾਂ ਉਹਨਾਂ ਦੀਆਂ ਉਸ ਤੋਂ ਬਾਅਦ ਯੂਨੀਫਾਰਮ ਧੋ ਕੇ ਤੇ ਸੁੱਕਣੇ ਪਾਉਣ ਆ ਗਏ ਸੀ, ਕਿਉਂਕਿ ਤੁਹਾਨੂੰ ਪਤਾ ਹੈ ਕਿ ਧੁੱਪ ਬਾਅਦ 'ਚ ਚਲੀ ਜਾਂਦੀ ਆ। ਵੈਸੇ ਤਾਂ ਧੁੱਪ ਹਾਲੇ ਕਾਫੀ ਜ਼ਿਆਦਾ ਸੀਗੀ, ਫਿਰ ਵੀ ਜਿੰਨਾ ਟਾਈਮ ਆਪਾਂ ਇੱਥੇ, ਟਾਈਮ ਤਕਰੀਬਨ ਹੋ ਹੀ ਚੁੱਕਿਆ ਸੀਗਾ 3:30 ਵਜੇ ਦਾ, ਜਿਸ ਟਾਈਮ ਮੈਂ ਯੂਨੀਫਾਰਮ ਧੋ ਕੇ ਸੁੱਕਣੇ ਪਾ ਕੇ ਗਈ ਸੀਗੀ। ਫਿਰ ਵੀ 2-2.5 ਘੰਟੇ ਤਾਂ ਲੱਗ ਹੀ ਜਾਂਦੇ ਆ, ਭਾਵੇਂ ਮਸ਼ੀਨ ਦੇ ਵਿੱਚ ਵੀ ਕੱਪੜੇ ਸੁਕਾਏ ਹੁੰਦੇ ਨੇ ਨਾ, ਫਿਰ ਵੀ ਹੁੰਦਾ ਕਿ 2-2.5 ਘੰਟੇ ਦੀ ਧੁੱਪ ਲੱਗ ਜਾਵੇ ਤੇ ਵਧੀਆ ਆਪਣੇ ਕੱਪੜੇ ਸੁੱਕ ਜਾਂਦੇ ਨੇ, ਵਧੀਆ ਬਣ ਜਾਂਦੇ ਨੇ। ਤੇ ਇੱਥੇ ਕੁਛ ਬਾਕੀ ਵੀ ਮੇਰੇ ਕੰਮ ਪਏ ਹੋਏ ਸੀਗੇ ਤੇ ਇੱਥੇ ਦਾਣੇ ਵੀ ਆਪਣੇ ਲਈ ਇਕੱਠੇ ਕਰਨ ਵਾਲੇ ਪਏ ਸੀਗੇ। ਮੇਰਾ ਸੀਗਾ ਪਹਿਲਾਂ ਮੈਂ ਯੂਨੀਫਾਰਮ ਸੁੱਕਣੇ ਪਾ ਦਿੰਦੀ ਇਹਨਾਂ ਦੀਆਂ, ਇਹ ਸੁੱਕਦੀਆਂ ਰਹਿਣਗੀਆਂ। ਫਿਰ ਹਲੇ ਨੀਚੇ ਇਹਨਾਂ ਦੇ ਬੱਚਿਆਂ ਦੇ ਟਿਫਨ ਵਗੈਰਾ ਵੀ ਪਏ ਹੋਏ ਸੀਗੇ ਮਾਂਜਣ ਵਾਲੇ ਤੇ ਐਸ਼ਲੀ ਨੂੰ ਥੋੜ੍ਹਾ ਬਹੁਤਾ ਹੋਮਵਰਕ ਵੀ ਕਰਵਾਉਣਾ ਹੁੰਦਾ ਵਾ। ਵੈਸੇ ਜ਼ਿਆਦਾਤਰ ਤਾਂ ਉਹ ਟਿਊਸ਼ਨ 'ਤੇ ਕਰਦੀ ਆ ਕਿ ਜੋ ਪੰਜਾਬੀ ਹਿੰਦੀ ਦਾ ਹੁੰਦਾ ਵਾ, ਜੋ ਮੈਨੂੰ ਥੋੜ੍ਹਾ ਜਿਹਾ ਸੌਖਾ ਲੱਗਦਾ ਵਾ, ਉਹ ਮੈਂ ਕਰਵਾ ਦਿੰਦੀ ਆ ਤੇ ਬਾਕੀ ਉਹ ਟਿਊਸ਼ਨ 'ਤੇ ਕਰ ਲੈਂਦੀ ਆ।
ਤੇ ਫਿਰ ਥੋੜ੍ਹਾ ਜਿਹਾ ਟਿਊਸ਼ਨ ਵਾਲੀ ਨੂੰ ਵੀ, ਭੈਣ ਨੂੰ ਆਸਾਨ ਹੋ ਜਾਂਦਾ, ਸੌਖਾ ਹੋ ਜਾਂਦਾ ਵਾ। ਫਿਰ ਜ਼ਿਆਦਾ ਨਾ ਐਸ਼ਲੀਨ ਥੋੜ੍ਹਾ ਜਿਹਾ ਸਲੋ ਕਰਦੀ ਆ, ਉਹ ਨਾ ਇੰਨੀ ਵੀ ਤੇਜ਼ ਹੋਮਵਰਕ ਨਹੀਂ ਕਰਦੀ ਹੈਗੀ ਗੀ, ਬਹੁਤ ਹੀ ਜ਼ਿਆਦਾ ਸਲੋ ਕਰਦੀ ਆ, ਕਿਉਂਕਿ ਇੱਕ ਹੋਮਵਰਕ ਕਰਨ 'ਤੇ ਪੂਰਾ 1 ਘੰਟਾ ਲਗਾ ਦਿੰਦੀ ਆ। ਇਸ ਲਈ ਕੁਛ ਉਹਨੂੰ ਮੈਂ ਘਰ ਵਿੱਚ ਕਰਵਾ ਦਿੰਦੀ ਹਾਂ ਅਤੇ ਕੁਛ ਉਹ ਟਿਊਸ਼ਨ 'ਤੇ ਕਰ ਲੈਂਦੀ ਆ। ਚਲੋ ਜੀ, ਕੱਪੜੇ ਤਾਂ ਆਪਾਂ ਸੁੱਕਣੇ ਪਾਏ ਸੀ ਤੇ ਆਪਣਾ ਹੋ ਗਿਆ ਸੀ ਬਹੁਤ ਵੱਡਾ ਨੁਕਸਾਨ। ਦੇਖੋ, ਫੋਨ ਦੀ ਬੈਂਡ ਵੱਜ ਗਈ, ਫੋਨ ਡਿੱਗ ਪਿਆ, ਗਲਾਸ ਟੁੱਟ ਗਿਆ। ਨਹੀਂ, ਫੋਨ ਤਾਂ ਠੀਕ ਆ।
ਮੇਰੀ ਗੱਲ ਸੁਣੋ, ਨੈਟ ਪਵਾ ਲਿਆ ਹੋਇਆ ਸ਼ਾਮ।
ਸ਼ਾਮ ਨੂੰ। ਤੇ ਦੇਖੋ ਕਿੰਨਾ ਵੱਡਾ ਨੁਕਸਾਨ ਹੋ ਗਿਆ ਆਪਣਾ।
ਆ ਐਵੇਂ ਐਵੇਂ ਟੁੱਟਾ ਸਾਰਾ?
ਹੂੰ, ਥੱਲੇ ਡਿੱਗ ਗਿਆ।
ਤਰੇੜਾਂ ਆਹੀ ਐਵੇਂ ਆਈਆਂ?
ਹੂੰ, ਫੋਨ ਬਚ ਗਿਆ ਵਾ ਫਿਰ ਵੀ, ਥੋੜਾ ਜਿਹਾ ਹੀ ਹੋਇਆ ਵਾ ਫੋਨ ਦਾ।
ਟੁੱਟ ਗਿਆ ਵਾ ਇਧਰੋਂ।
ਥੋੜਾ ਜਿਹਾ ਟੁੱਟਾ ਵਾ, ਜ਼ਿਆਦਾ ਨਹੀਂ ਹੋਇਆ।
ਤੇ ਟੁੱਟਾ ਕਿੱਥੋਂ ਹੈ?
ਡਿੱਗਾ, ਮੇਰੇ ਕੋਲੋਂ ਡਿੱਗਾ।
ਕਿੱਥੋਂ?
ਤੇ ਐਸ਼ ਨੇ ਹੋਮਵਰਕ ਕਰਦੀ, ਕੋਈ ਗੱਲ ਨਹੀਂ, ਆਪਾਂ ਕਰਵਾ ਲਾਂਗੇ ਸੈੱਟ। ਟਿਊਸ਼ਨ ਦਾ ਟਾਈਮ ਹੋਇਆ ਪਿਆ, ਥੋੜਾ ਜਿਹਾ ਹੋਮਵਰਕ ਰਹਿ ਗਿਆ, ਉਹਨੂੰ ਕਰ ਲੈਣ ਦੇ, ਫਿਰ ਉਹਨੂੰ ਥੋੜਾ ਸੌਖਾ ਹੋ ਜਾਏਗਾ ਟਿਊਸ਼ਨ ਤੇ। ਕਰ ਲੈ ਐਸ਼ਨ, ਹਿੰਦੀ ਦਾ ਕਰ ਲੈ, ਬਾਕੀ ਜਾ ਕੇ ਟਿਊਸ਼ਨ ਤੇ ਕਰ ਲਈ, ਜਲਦੀ ਕਰ। ਤੇ ਮੂਡ ਵੀ ਆਫ ਹੋ ਗਿਆ ਮੇਰਾ। ਤੇ ਇੱਧਰ ਆਪਾਂ ਐਸ਼ਲੀਨ ਨੂੰ ਹੋਮਵਰਕ ਕਰਵਾ ਦਿੱਤਾ ਸੀਗਾ ਤੇ ਇਸ ਤੋਂ ਬਾਅਦ ਐਸ਼ਲੀਨ ਚਲੀ ਗਈ ਸੀ ਟਿਊਸ਼ਨ ਤੇ ਆਪਾਂ ਲੱਗ ਗਏ ਸੀਗੇ ਉਹਨਾਂ ਦੇ ਟਿਫਨ ਮਾਂਜਣ ਵਾਸਤੇ। ਚਲੋ ਜੀ, ਯੂਨੀਫਾਰਮ ਤਾਂ ਆਪਾਂ ਸੁੱਕਣੇ ਪਾ ਕੇ ਆ, ਰਸਤੇ ਵਿੱਚ ਮੇਰੇ ਹੱਥ 'ਚ ਫੋਨ ਸੀਗਾ ਤੇ ਪੌੜੀਆਂ ਤੋਂ ਨੀਚੇ ਫੋਨ ਗਿਰ ਗਿਆ ਤੇ ਵੈਸੇ ਫੋਨ ਦਾ ਥੋੜ੍ਹਾ ਹੀ ਨੁਕਸਾਨ ਹੋਇਆ, ਫੋਨ ਇੰਨਾ ਨਹੀਂ ਗਾ ਟੁੱਟਾ। ਉੱਪਰ ਸੀਗਾ ਜੋ ਗਲਾਸ ਸੀਗਾ ਫੋਨ ਦੇ, ਉਹ ਟੁੱਟ ਕੇ ਬਿਲਕੁਲ ਚੂਰੋ ਚੂਰ ਹੋ ਗਿਆ ਸੀਗਾ। ਫੋਨ ਤਾਂ ਵੈਸੇ ਟੁੱਟ ਤਾਂ ਗਿਆ ਵਾ, ਬਟ ਬਚਾਅ ਹੋ ਗਿਆ, ਜ਼ਿਆਦਾ ਨਹੀਂ ਟੁੱਟਿਆ। ਤੇ ਦੇਖੋ, ਆਪਾਂ ਥੋੜ੍ਹਾ ਜਿਹਾ ਜਦੋਂ ਜਲਦੀ ਕਰ ਲੈਂਦੇ ਹਾਂ ਨਾ, ਇਹਦੇ ਨਾਲ ਆਪਣਾ ਹੀ ਨੁਕਸਾਨ ਹੁੰਦਾ। ਮੈਨੂੰ ਵੀ ਬਹੁਤ ਜਲਦੀ ਸੀ ਕਿ ਮੈਂ ਫਟਾਫਟ ਆਪਣੇ ਇਹ ਕੰਮ ਖਤਮ ਕਰਾਂ, ਕੱਪੜੇ ਸੁੱਕਣੇ ਪਾਵਾਂ, ਫਿਰ ਐਸ਼ਲੀ ਨੂੰ ਹੋਮਵਰਕ ਕਰਵਾਵਾਂ, ਫਿਰ ਉਹਨੇ ਟਿਊਸ਼ਨ ਵੀ ਜਾਣਾ, ਮੈਂ ਸ਼ਾਮ ਦੇ ਕੰਮ ਵੀ ਕਰਨੇ ਆ। ਕਹਿੰਦੇ ਨੇ ਨਾ, ਕਾਹਲੀਆਂ ਅੱਗੇ ਟੋਏ ਹੁੰਦੇ ਆ। ਜਿੰਨਾ ਆਪਾਂ ਜ਼ਿਆਦਾ ਛੇਤੀ ਕਰਦੇ ਹਾਂ, ਕੰਮ ਜਲਦੀ ਹੋ ਜੇ, ਜਲਦੀ ਹੋ ਜੇ, ਉਨਾ ਆਪਣਾ ਖੁਦ ਦਾ ਹੀ ਨੁਕਸਾਨ ਹੁੰਦਾ ਵਾ। ਇਸੇ ਲਈ ਆਪਾਂ ਨੂੰ ਹਮੇਸ਼ਾ ਹੌਲੀ ਹੀ ਚੱਲਣਾ ਚਾਹੀਦਾ ਵਾ, ਸੰਭਲ ਕੇ ਚੱਲਣਾ ਚਾਹੀਦਾ, ਕੋਈ ਵੀ ਕੰਮ ਹੈ ਸੋਚ ਸਮਝ ਕੇ ਕਰਨਾ ਚਾਹੀਦਾ ਵਾ। ਤੇ ਮੇਰਾ ਦੇਖੋ ਹੁਣ ਪਤਾ ਨਹੀਂ ਕੀ ਆ, ਮੈਨੂੰ ਤਾਂ ਸਮਝ ਨਹੀਂ ਆ ਰਹੀ ਸੀ ਕਿ ਮੇਰਾ ਕੈਮਰਾ ਵੀ ਜੋ ਕਿ ਬੈਕ ਕੈਮਰਾ ਸੀਗਾ, ਉਹਦੇ 'ਤੇ ਵੀ ਥੋੜ੍ਹੀ ਜਿਹੀ ਤਰੇੜ ਆ ਗਈ ਸੀਗੀ, ਬਟ ਮੈਂ ਕਿਸੇ ਨੂੰ ਦੱਸਿਆ ਤਾਂ ਨਹੀਂ ਸੀਗਾ। ਹੁਣ ਮੇਰੇ ਵਲੋਗ ਦੇਖਣਗੇ ਤੇ ਫਿਰ ਉਹਨਾਂ ਨੂੰ ਪਤਾ ਲੱਗੂਗਾ ਕਿ ਹਾਂ, ਮੰਮਾ ਦਾ ਇਹ ਨੁਕਸਾਨ ਹੋਇਆ। ਮੈਂ ਆਪਣੇ ਬੇਟੇ ਨੂੰ ਨਹੀਂ ਸੀ ਦੱਸਿਆ ਕਿ ਕੈਮਰੇ 'ਤੇ ਵੀ ਝਰੀਟ ਆਈ ਹੈ। ਜੋ ਬੈਕ ਕੈਮਰਾ ਸੀਗਾ ਫੋਨ ਦਾ, ਉਹਦੇ 'ਤੇ ਵੀ ਝਰੀਟ ਆ ਗਈ ਸੀਗੀ ਤੇ ਉਹਦੀ ਵੀ ਫੋਟੋ ਸਾਫ਼ ਨਹੀਂ ਸੀ ਆ ਰਹੀ ਗੀ। ਫਿਰ ਮੈਂ ਆਪਣੇ ਫਰੰਟ ਕੈਮਰੇ ਕਰਕੇ ਵਲੋਗ ਸ਼ੂਟ ਕਰ ਲਿਆ ਸੀਗਾ। ਤੇ ਚਲੋ ਜੀ, ਇੰਨੇ ਕੁ ਤਾਂ ਥੋੜ੍ਹੇ ਬਹੁਤੇ ਨੁਕਸਾਨ ਹੁੰਦੇ ਹੀ ਰਹਿੰਦੇ ਨੇ। ਜੇ ਇੰਨੀ ਕੁ ਗੱਲ ਦਿਲ 'ਤੇ ਲਾਵਾਂਗੇ ਤੇ ਆਪਾਂ ਕੁਛ ਕਰ ਹੀ ਨਹੀਂ ਸਕਦੇ, ਜੇ ਨੁਕਸਾਨ ਵੀ ਹੋਣ ਨੂੰ ਹੀ ਬਣੇ ਹੋਏ ਨੇ। ਤੇ ਇੱਥੇ ਆਪਾਂ ਧੋ ਲਏ ਸੀਗੇ, ਬੱਚਿਆਂ ਦੇ ਟਿਫਨ ਵੀ ਮਾਂਜ ਲਏ ਸੀ ਤੇ ਉਸ ਤੋਂ ਬਾਅਦ ਆਪਾਂ ਸ਼ਾਮ ਦਾ ਰੋਟੀ ਪਾਣੀ ਕਰਾਂਗੇ। ਤੇ ਤੁਸੀਂ ਬਣੇ ਰਹੋ ਵਲੌਗ ਨਾਲ।
ਸਬਜ਼ੀ ਵੀ ਬਣਾ ਲਈ ਆਪਾਂ, ਆਟਾ ਵੀ ਗੁੰਨ ਲਿਆ ਆਪਾਂ ਨੇ ਤੇ ਟਾਈਮ ਹੋ ਚੁੱਕਿਆ ਵਾ ਸ਼ਾਮ ਦੇ 5:30 ਵਜੇ ਦਾ। ਤੇ ਰਸੋਈ ਦੇ ਸਾਰੇ ਕੰਮ ਕੰਪਲੀਟ ਕਰ ਲਏ। ਇੱਧਰ ਸਬਜ਼ੀ ਵੀ ਬਣੀ ਹੋਈ ਹੈ, ਆਟਾ ਵੀ ਗੁੰਨਿਆ ਪਿਆ ਆਪਣਾ। ਤੇ ਆਪਾਂ ਚੱਲੇ ਸੀਗੇ ਹੁਣ ਛੱਤ ਤੇ, ਕਿਉਂਕਿ ਜੋ ਆਪਾਂ ਸਵੇਰੇ ਸਾਫ ਸਫਾਈਆਂ ਕੀਤੀਆਂ ਸੀਗੀਆਂ ਤੇ ਕਾਗਜ਼ ਵਗੈਰਾ ਇਕੱਠੇ ਕੀਤੇ ਪਏ ਉੱਪਰ, ਖਲਾਰਾ ਜਿਹਾ ਕਾਫੀ, ਜੋ ਆਲਤੂ ਫਾਲਤੂ ਚੀਜ਼ਾਂ ਜੋ ਆਪਾਂ ਨੂੰ ਨਹੀਂ ਚਾਹੀਦੀਆਂ, ਉਹਨਾਂ ਨੂੰ ਆਪਾਂ ਜਲਾ ਦੇਵਾਂਗੇ ਉੱਪਰੋਂ। ਤੇ ਇੱਧਰ ਮੌਂਟੀ ਵਿੱਚ ਆ ਗਏ ਸੀ, ਇਹਦਾ ਵੀ ਥੋੜ੍ਹਾ ਜਿਹਾ ਖਲਾਰਾ ਚੱਕਣਾ। ਦੇਖੋ, ਮੌਂਟੀ 'ਚ ਵੀ ਕਾਫੀ ਖਲਾਰਾ ਪਿਆ। ਇੱਧਰ ਤੋੜੇ ਤੂੜੇ ਜੇ ਜੋ ਪਏ ਜਿਹੜੇ ਨਹੀਂ ਆਪਾਂ ਨੂੰ ਚਾਹੀਦੇ, ਇਹ ਵੀ ਆਪਾਂ ਜਲਾ ਦਾਂਗੇ। ਦਾਣੇ ਵੀ ਇਕੱਠੇ ਕਰਨੇ ਆ ਆਪਾਂ, ਪਹਿਲਾਂ ਦਾਣੇ ਇਕੱਠੇ ਕਰ ਲਈਏ, ਫਿਰ ਉਸ ਤੋਂ ਬਾਅਦ ਹੋਰ ਕੁਝ ਕਰਦੇ ਹਾਂ।
ਤੇ ਇੱਥੇ ਆਪਾਂ ਸਬਜ਼ੀ ਬਣਾ ਲਈ ਸੀਗੀ, ਸਬਜ਼ੀ ਬਣਾ ਕੇ ਆਟਾ ਗੁੰਨ ਕੇ ਰੱਖ ਲਿਆ ਸੀਗਾ ਤੇ ਉਸ ਤੋਂ ਬਾਅਦ ਆਪਾਂ ਫੇਰ ਆ ਗਏ ਸੀਗੇ ਛੱਤ ਤੇ। ਤੇ ਕਿਉਂਕਿ ਜੋ ਆਪਣੇ ਸੁਬਾਹ ਦੇ ਦਾਣੇ ਧੋਤੇ ਪਏ ਹੋਏ ਸੀਗੇ ਛੱਤ ਤੇ, ਇਹਨਾਂ ਨੂੰ ਇਕੱਠੇ ਕਰ ਦੇਵਾਂਗੇ। ਉਸ ਤੋਂ ਬਾਅਦ ਤੁਹਾਨੂੰ ਪਤਾ ਧੁੱਪ ਤਾਂ ਰਹਿ ਨਹੀਂ ਜਾਂਦੀ, ਕਿਉਂਕਿ ਕਾਫੀ ਟਾਈਮ ਹੋਇਆ ਪਿਆ ਸੀਗਾ, ਥੋੜ੍ਹੀ ਬਹੁਤੀ ਧੁੱਪ ਹੈਗੀ ਸੀਗੀ। ਤੇ ਨਾਲੇ ਮੈਂ ਕੱਪੜੇ ਲਾਹ ਕੇ ਲੈ ਕੇ ਜਾਣੇ ਸੀ, ਜੋ ਪਹਿਲਾਂ ਯੂਨੀਫਾਰਮ ਪਾ ਕੇ ਗਈ ਸੀ ਦੁਪਹਿਰੇ ਸੁੱਕਣੇ, ਉਹ ਵੀ ਸੁੱਕੀਆਂ ਪਈਆਂ ਸੀਗੀਆਂ। ਤੇ ਦਾਣੇ ਵੀ ਇਕੱਠੇ ਕਰ ਦਿੰਦੇ ਹਾਂ। ਤੇ ਜੋ ਹੁਣ ਆਪਾਂ ਛੱਤ 'ਤੇ ਜਦੋਂ ਆਏ ਹੁੰਦੇ ਨੇ, ਮੈਂ ਆਉਂਦੀ ਹਾਂ ਤੇ ਜੋ ਵੀ ਕੰਮ ਹੁੰਦੇ ਨੇ ਛੱਤ ਵਾਲੇ, ਮੈਂ ਸਾਰੇ ਇਕੱਠੇ ਹੀ ਕਰ ਜਾਂਦੀ ਹਾਂ। ਫਿਰ ਤੁਹਾਨੂੰ ਪਤਾ ਕਿ ਬਾਰ-ਬਾਰ ਛੱਤ 'ਤੇ ਆਉਣਾ ਬਹੁਤ ਜ਼ਿਆਦਾ ਔਖਾ ਲੱਗਦਾ। ਮੇਰੇ ਨਾ ਛੱਤ 'ਤੇ ਕਾਫੀ ਜ਼ਿਆਦਾ ਅੱਜ ਗੇੜੇ ਲੱਗੇ ਆ, ਕਿਉਂਕਿ ਸੁਬਾਹ ਦਾ ਮੇਰਾ ਸਾਰਾ ਕੰਮ ਹੀ ਛੱਤ 'ਤੇ ਸੀਗਾ, ਸਾਰੇ ਕੰਮ ਹੀ ਪੂਰੇ ਛੱਤ 'ਤੇ ਲੰਘ ਗਏ ਮੇਰੇ। ਤੇ ਦਾਣੇ ਇਕੱਠੇ ਹੋ ਗਏ ਸੀ ਆਪਣੇ।
ਯਾਰ, ਮੌਂਟੀ ਤੇ ਖਲਾਰਾ ਹੁਣ ਚੱਕ ਲਈਏ, ਦਾਣੇ ਵੀ ਇਕੱਠੇ ਹੋ ਗਏ ਆ। ਜੋ ਤੋੜੇ ਤੂੜੇ ਆਪਾਂ ਨੂੰ ਨਹੀਂ ਚਾਹੀਦੇ, ਇਹਨਾਂ ਨੂੰ ਕੱਢੀਏ ਪਹਿਲਾਂ। ਕਿੰਨੀ ਮੈਸੀ ਹੋਈ ਪਈ ਸਾਰੀ ਆਪਣੀ ਮੌਂਟੀ। ਸਾਰਾ ਕਬਾੜ ਕਬੂੜ ਜਿਹਾ ਇਕੱਠਾ ਕਰ ਲਿਆ। ਇਹਨੂੰ ਅੱਗ ਲਾ ਦਈਏ। ਗੰਦ ਪਿਲ ਜਿਹਾ ਇਕੱਠਾ ਕਰਕੇ ਸਾਰਾ ਸਾੜ ਦਿੰਨੇ ਆ। ਕਾਫੀ ਖਲਾਰਾ ਪਿਆ ਹੋਇਆ ਸੀਗਾ ਛੱਤਾਂ ਤੇ, ਸਾਰਾ ਸਮੇਟਿਆ ਗਿਆ ਹੁਣ। ਤਾਂ ਕੁਛ ਪੁਰਾਣੇ ਕੱਪੜੇ ਕੱਢ ਕੇ ਲਿਆਈ ਸੀ ਜਿਹੜੇ ਨਹੀਂ ਚਾਹੀਦੇ, ਇਹ ਵੀ ਜਲਾ ਦਿੰਨੇ ਆ। ਛੱਤਾਂ ਤੇ ਬੁਰੇ ਹਾਲ ਹੋਏ ਪਏ ਸੀ। ਉਹੀ ਛੱਤਾਂ ਦੀ ਸਫਾਈ ਹੋ ਗਈ ਆ, ਵਧੀਆ ਬਣ ਗਈਆਂ। ਲੋ ਜੀ, 7:30 ਹੋ ਗਏ ਸ਼ਾਮ ਦੇ ਤੇ ਇੱਧਰ ਆਪਾਂ ਬਣਾ ਲਏ ਚੌਲ। ਚੌਲਾਂ ਦਾ ਕੋਈ ਵੈਸੇ ਹੈ ਨਹੀਂ ਸੀਗਾ ਪੱਕਾ, ਤੇ ਮੈਂ ਤਾਂ ਆਟਾ ਗੁੰਨ ਲਿਆ ਸੀਗਾ ਤੇ ਮੈਂ ਸੋਚਿਆ ਫੁਲਕੇ ਬਣਾਉਂਗੀ ਅੱਜ, ਚੌਲ ਨਹੀਂ ਬਣਾਉਂਗੀ ਅੱਜ। ਛੋਲਿਆਂ ਦੀ ਸਬਜ਼ੀ ਬਣਾਈ ਸੀ ਆਪਾਂ, ਵਾਈਟ ਛੋਲੇ ਬਣਾਏ ਸੀ, ਪਰ ਬੱਚਿਆਂ ਨੇ ਟਿਊਸ਼ਨੋਂ ਆ ਕੇ ਜਿੱਦ ਹੀ ਕਰ ਲਈ ਕਿ ਮੰਮਾ ਚੌਲ ਹੀ ਖਾਣੇ ਆ। ਤੇ ਇੱਧਰ ਆਪਾਂ ਲੱਗੇ ਸੀਗੇ ਥੋੜ੍ਹੇ ਜਿਹੇ ਚੌਲ ਖਾਣ ਵਾਸਤੇ, ਵੈਸੇ ਮੈਂ ਜ਼ਿਆਦਾ ਨਹੀਂ ਖਾਂਦੀ, ਤੇ ਚਲੋ ਆਪਾਂ ਵੀ ਖਾ ਲਈਏ। ਤੇ ਥੋੜ੍ਹੀ ਜਿਹੀ ਵਿੱਚ ਦਹੀਂ ਮਿਕਸ ਕਰ ਲਈ ਆਪਾਂ।
ਖਾ ਲਓ, ਆ ਜਾਓ ਤੁਸੀਂ ਵੀ ਸਾਰੇ ਜਣੇ।
ਏਸੀ ਵੀ ਨਹੀਂ ਔਨ ਕੀਤਾ ਜੋ ਤੇ ਇੰਨੀ ਗਰਮੀ ਹੈ। ਹਾਂ, ਇੰਨਾ ਕੁ ਕੰਮ ਤਾਂ ਕਰਦਿਆ ਕਰੋ। ਆਹ ਸਾਰਾ ਕਮਰਾ ਮੈਸੀ ਕੀਤਾ ਪਿਆ, ਖਲਾਰਾ ਵੇਖ, ਸਾਰੀ ਬੈਲਟ ਬੁਲਟ ਉੱਥੇ ਪਏ ਹੋਏ ਨੇ, ਸਾਰਾ ਸਮਾਨ। ਮੰਜਾ ਵੀ ਨਹੀਂ ਕੱਢਿਆ, ਮੰਜਾ ਕੱਢ ਦੇ ਉਠਾ।
ਮੇਰਾ ਕਾਕਾ ਇੰਨਾ ਜਵਾਨ ਹੋ ਗਿਆ, ਹੁਣ ਆਪਣੇ ਆਪ ਹੀ ਮੰਜੇ ਬਿਸਤਰੇ ਵਿਛਾਉਣ ਲੱਗ ਗਿਆ, ਹੈ ਨਾ? ਦੇਖੋ, ਦੋਨੋਂ ਮੰਜੇ ਲਗਾ ਦਿੱਤੇ ਆ ਤੇ ਵਿਛਾ ਦਿੱਤੇ ਆ। ਰੈਡੀ ਕਰ ਰਹੀ ਹੈ, ਮੰਮਾ ਭਾਂਡੇ ਮਾਂਜ ਰਹੇ ਸੀ ਤੇ ਮੇਰੀ ਬੇਟੀ ਬਿਸਤਰੇ ਵਿਛਾ ਰਹੀ ਹੈ, ਮੇਰੀ ਸੋਹਣੀ ਜੀ। ਵੀਰਿਆਂ ਦੇ ਕੰਬਲ ਕੱਢ ਤੇ?
ਕੱਢ ਦੇ।
ਠੀਕ ਹੈ, ਮੇਰਾ ਰਹਿ ਗਿਆ ਥੋੜ੍ਹਾ ਜਿਹਾ ਰਸੋਈ ਦਾ ਕੰਮ। ਮੈਂ ਬਦਾਮ ਭੇ ਆਵਾਂ ਤੇਰੇ ਵਾਸਤੇ। ਐਸ਼ਲੀਨ ਨੇ ਸਵੇਰੇ ਬਦਾਮ ਖਾਣੇ ਨਾ। ਚੱਲ ਮੈਂ ਤੇਰੇ ਬਦਾਮ ਭੇ ਦੇਵਾਂ ਫਿਰ। ਟਾਈਮ ਅਜੇ ਫਿਲਹਾਲ 8 ਹੀ ਵੱਜੇ ਆ, ਅਸੀਂ ਟਾਈਮ ਨਾਲ। ਹਾਂਜੀ ਬੇਟਾ।
ਮੈਂ ਭੇ ਲੂੰਗੀ।
ਆਪੇ ਭੇਂਗੀ?
ਤੁਸੀਂ ਬਦਾਮ ਕੱਢ ਦੇ, ਮੈਂ ਭੇ ਲੂੰਗੀ।
ਠੀਕ। ਚੱਲ ਕੌਲੀ ਲਾਹ ਲਾ, ਕੌਲੀ ਵਿੱਚ ਭੇ ਕੇ ਰੱਖੂੰਗੀ ਨਾ। ਬੜਾ ਤਰੀਕਾ ਐਸ਼ਲੀਨ ਨੂੰ, ਆਪਦੀ ਚੇਅਰ ਵੀ ਉੱਥੇ ਹੀ ਰੱਖਦੀ ਆ। ਲਾ ਲਾ, ਲਾ ਲਾ। ਦੇਵਾਂ ਬਦਾਮ?
ਦੋ, ਪੰਜ।
ਕਮੈਂਟ ਕਿੰਨੇ ਹੋ ਗਏ?
ਚਾਰ।
ਚਾਰ ਏ।
ਆ ਮੰਮੀਆਂ ਦੇ ਆ। ਹਾਏ। ਮੈਂ
ਇਹ ਪਾਪਾ ਦੇ।
ਹਾਂਜੀ।
ਇਹ ਹੋ ਗਏ ਵੀਰੇ ਦੇ।
ਹਾਂਜੀ, ਪਾਪਾ ਦੇ ਕਿਹੜੇ ਆ? ਆ ਪਾਪਾ ਦੇ ਆ।
ਇਹ ਚਾਰ ਦੂਸਰੇ ਵੀਰੇ ਦੇ। ਐਸ਼ਲੀਨ ਦੇ ਕਿੰਨੇ ਭੇਣੇ ਆ?
ਮੈਂ ਪੰਜ ਲੈਣੇ ਆ।
ਪੰਜ ਨਹੀਂ ਖਾਣੇ, ਚਾਰ ਚਾਰ ਸਾਰੇ ਜਣਿਆਂ ਦੇ ਬਦਾਮ, ਠੀਕ ਹੈ। ਇਹ ਆ ਲੈ, ਹੁਣ ਇਹ ਭੇਂ ਦੇ ਸਾਰੇ।
ਪਾਣੀ ਪਾਵਾਂ?
ਪਾਣੀ। ਹਾਂ, ਉਹ ਬੇਟਾ, ਉਹ ਵਾਲਾ ਪਾਣੀ ਪਾਣਾ, ਵਾਟਰ ਕੂਲਰ ਵਾਲਾ।
ਉਹ ਗੰਦਾ ਪਾਣੀ ਵਾ।
ਗੰਦਾ ਤਾਂ ਨਹੀਂ, ਟੈਂਕੀ ਦਾ ਪਾਣੀ, ਫਿਰ ਵੀ ਟੈਂਕੀ ਕਾਫੀ ਦਿਨਾਂ ਦੀ ਸਾਫ਼ ਕੀਤੀ ਹੋਈ ਨਾ। ਬੰਦ ਕਰ ਦੋ ਬਸ, ਭਰਨਾ ਨਹੀਂ ਹੈ। ਚੱਲ ਹੁਣ ਢੱਕ ਕੇ ਰੱਖ ਦੋ ਇਹਨੂੰ, ਇੱਥੇ ਰੱਖ ਦੋ। ਚੱਲ ਜੀ।
ਇੱਕ ਬਦਾਮ ਲੈ।
ਇਹਦੇ ਚੋਂ ਨਹੀਂ, ਉਹਦੇ ਚੋਂ ਲੈ ਲਾ। ਇਹ ਪੂਰੇ ਪੂਰੇ ਆ, ਖਾ ਲੈ।
ਬਸ ਇਹ ਲਾਸਟ।
ਬਸ ਤੂੰ ਇੱਕ ਇੱਕ ਕਰਕੇ ਫਿਰ ਦੋ ਚਾਰ ਖਾ ਲੈਣੀ ਹੈ।
ਹਾਂਜੀ।
ਗਰਮ ਹੁੰਦੇ ਆ ਨਾ, ਭੇ ਕੇ ਖਾਈਦੇ ਆ। ਤੇ ਇੱਧਰ ਮੰਜੇ ਬਿਸਤਰੇ ਲੱਗ ਗਏ ਸਾਰਿਆਂ ਦੇ, ਸੌਣ ਦੀ ਤਿਆਰੀ ਆ। ਐਸ਼ਲੀਨ ਕੀ ਕਰ ਰਹੀ ਆ? ਬਦਾਮ ਖਾ ਰਹੀ ਆ।
ਤੇ ਉਧਰ ਦਾਦੀ ਮਾਂ ਆ ਗਈ। ਬਦਾਮ ਉਧਰ ਹੀ ਪਈ ਸੀ ਜੋ ਵੇਖੀ। ਬੀਬੀ ਕਿੱਥੇ ਗਏ ਸੀ? ਭੂਆ ਕੋਲ। ਭੂਆ ਕੋਲ ਗਏ ਸੀ ਅੱਜ।
ਦਾਦੀ?
ਹਾਂ, ਦਾਦੀ ਭੂਆ ਜਿਹੜੇ ਕੱਲ ਆਏ ਨਹੀਂ ਸੀ, ਜਿਹੜੇ ਉਹਨਾਂ ਨਾਲ ਰਹਿੰਦੇ ਆ, ਉਹਨਾਂ ਨੇ ਉਹ ਠੀਕ ਨਹੀਂ ਸੀ ਫੁੱਫੜ, ਜਿਹੜੀ ਭੂਆ ਆਪਣੀ ਪੂਰੀ ਹੋ ਗਈ ਸੀ ਵੱਡੀ।
ਕਿਹੜੀ ਭੂਆ ਕੋਲ?
ਬੇਬੇ, ਮੈਂ ਮਸ਼ਾਏ ਹੁੰਦੇ ਆ।
ਉਹ ਕਹਿ ਰਹੀ ਬੀਬੀ ਮੈਂ ਮੰਜੇ ਵਿਛਾਏ ਆ। ਸਿਆਣੀ ਕੁੜੀ। ਉਧਰ ਟਾਈਮ ਅਜੇ 8 ਵੱਜ ਕੇ 5 ਮਿੰਟ ਹੋਏ ਆ।
ਟਾਈਮ ਲੇਟ ਹੋ ਗਿਆ।
ਤੇ ਹਨੇਰਾ ਇੰਨਾ ਜ਼ਿਆਦਾ ਹੋ ਗਿਆ।
ਹੁਣ ਦਿਨ ਨਿੱਕੇ ਹੋ ਗਏ।
ਐਸ਼ਿਨ, good night.
Bye bye, good night.
Bye bye, good night, ਸੋ ਜਾ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਚਲੋ ਜੀ, ਤੇ ਸੁਬਹ ਸੁਬਹ ਸਵੇਰ ਹੋ ਗਈ ਆ, ਦਿਨ ਚੜ੍ਹ ਗਿਆ, ਆਪਣੀ ਗੁੱਡ ਮਾਰਨਿੰਗ ਹੋ ਗਈ ਆ ਕਦੇ ਦੀ। ਤੇ ਇੱਥੇ ਅੱਜ ਆਪਾਂ ਬਣਾਉਣ ਲੱਗੇ ਆ ਸੈਂਡਵਿਚ ਆਲੂ ਵਾਲੇ। ਇੱਥੇ ਉਬਲੇ ਹੋਏ ਆਲੂ ਲਏ ਆਪਾਂ, ਇੱਕ ਪਿਆਜ਼ ਕਟਿੰਗ ਕੀਤਾ ਵਾ, ਬ੍ਰੈਡ ਲੈ ਲਏ ਆ ਤੇ ਤਵੇ ਤੇ ਆਪਾਂ ਗਰਮ ਕਰਾਂਗੇ। ਤੇ ਬੱਚੇ ਕਹਿੰਦੇ ਸੀ ਮੰਮਾ ਅੱਜ ਸੈਂਡਵਿਚ ਲੈ ਕੇ ਜਾਵਾਂਗੇ, ਆਲੂ ਵਾਲਾ ਸੈਂਡਵਿਚ ਸਕੂਲ ਲੈ ਕੇ ਜਾਵਾਂਗੇ। ਤੇ ਇੱਥੇ ਆਪਾਂ ਸੈਂਡਵਿਚ ਬਣਾ ਲਈਏ ਫਟਾਫਟ, ਬੱਚੇ ਹੋ ਰਹੇ ਨੇ ਰੈਡੀ, 7 ਵੱਜ ਚੁੱਕੇ ਨੇ, ਬੱਚਿਆਂ ਦੀ ਬੱਸ ਆ ਜਾਣੀ।
ਤੇ ਇੱਥੇ ਸੀਗਾ ਜੀ ਸੁਬਾਹ ਟਾਈਮ, ਸੁਬਾਹ ਸੁਬਾਹ ਹੀ ਲੱਗ ਗਏ ਸੀਗੇ ਆਪਾਂ। ਇਸ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਜਾ ਆਏ ਸੀਗੇ ਚਾਹ ਪਾਣੀ ਪੀ ਕੇ, ਤੇ ਉਸ ਤੋਂ ਬਾਅਦ ਆਪਾਂ ਲੱਗੇ ਸੀਗੇ ਬੱਚਿਆਂ ਵਾਸਤੇ ਸੈਂਡਵਿਚ ਬਣਾਉਣ ਨੂੰ, ਕਿਉਂਕਿ ਬੱਚਿਆਂ ਨੇ ਕਿਹਾ ਸੀ ਅੱਜ ਮੰਮਾ ਅਸੀਂ ਰੋਟੀ ਨਹੀਂ ਖਾਣੀ, ਅਸੀਂ ਖਾਵਾਂਗੇ ਸੈਂਡਵਿਚ। ਤੇ ਅਭਿਜੋਤ ਤਾਂ ਚੌਲ ਬਣਾਏ ਸੀਗੇ ਰਾਤੀ, ਚਨਿਆਂ ਦੀ ਸਬਜ਼ੀ ਨਾਲ ਚੌਲ ਸੀਗੇ ਤੇ ਉਹ ਪਏ ਹੋਏ ਸੀ। ਉਹ ਕਹਿੰਦਾ ਮੰਮਾ ਮੈਂ ਤਾਂ ਰੋਟੀ ਵੀ ਨਹੀਂ ਖਾਊਂਗਾ ਤੇ ਸੈਂਡਵਿਚ ਵੀ ਨਹੀਂ ਖਾਊਂਗਾ ਤੇ ਮੈਂ ਸਿਰਫ ਖਾਊਂਗਾ ਚੌਲ। ਤੇ ਜਸਕਰਨ ਤੇ ਐਸ਼ਲੀਨ, ਉਹਨਾਂ ਵਾਸਤੇ ਮੈਂ ਬਣਾਉਣ ਲੱਗੀ ਸੀਗੀ ਸੈਂਡਵਿਚ। ਤੇ ਮੈਂ ਨਾ ਬ੍ਰੈਡ ਜਦੋਂ ਖੋਲ੍ਹੇ ਪਹਿਲਾਂ ਤਾਂ ਮੈਨੂੰ ਸਹੀ ਲੱਗੇ, ਤੇ ਫਿਰ ਉਹਨਾਂ ਵਿੱਚ ਨਾ ਛੇਕ ਜਿਹੇ ਸੀਗੇ ਬ੍ਰੈਡਾਂ ਦੇ, ਸਹੀ ਨਹੀਂ ਸੀ ਬ੍ਰੈਡ ਹੈਗੇ ਇਸ ਟਾਈਮ। ਤੇ ਮੈਂ ਉਹਨਾਂ ਨੂੰ ਬੋਲਿਆ ਵੀ ਸੀ ਚੇਂਜ ਕਰਕੇ ਲਿਆ ਦਿਓ, ਕਿਉਂਕਿ ਟਾਈਮ ਵੀ ਕਾਫੀ ਹੋਇਆ ਪਿਆ ਸੀ, ਫਿਰ ਬੱਚਿਆਂ ਦੀ ਬੱਸ ਦਾ ਵੀ ਟਾਈਮ ਹੋ ਜਾਣਾ ਸੀ। ਤੇ ਮੇਰੇ ਹਸਬੈਂਡ ਬੋਲੇ ਵੀ ਜਿੱਦਾਂ ਦੇ ਹੈਗੇ ਤੂੰ ਇੱਕ ਵਾਰੀ ਬਣਾ ਦੇ, ਕੋਈ ਗੱਲ ਨਹੀਂ। ਜੇ ਹੁਣ ਦੁਕਾਨ 'ਤੇ ਚਲੇ ਗਏ ਤੇ ਇੱਕ ਤਾਂ ਸੁਬਾਹ ਸੁਬਾਹ ਦੁਕਾਨ ਵੀ ਪਤਾ ਨਹੀਂ ਖੁੱਲ੍ਹੀ ਹੋਣੀ ਹੈ ਨਹੀਂ, ਤੇ ਦੂਸਰਾ ਬੱਚਿਆਂ ਦੀ ਬੱਸ ਲੰਘ ਜਾਣੀ ਹੈ। ਤੇ ਫਿਰ ਮੈਂ ਇੱਦਾਂ ਹੀ ਦੋ ਚਾਰ ਜਿਹੜੇ ਸਹੀ ਨਿਕਲੇ ਸੀਗੇ, ਉਹਨਾਂ ਦੇ ਨਾਲ ਦੂਸਰੇ ਜੋ ਸਹੀ ਨਹੀਂ ਸੀ ਨਿਕਲਿਆ, ਜਿਹਦੇ ਵਿੱਚ ਛੇਕ ਸੀਗਾ, ਉਹਨਾਂ ਨੂੰ ਮਿਕਸ ਕਰਕੇ ਮੈਂ ਐਡ ਕਰਕੇ ਫਿਰ ਦੋਨਾਂ ਨੂੰ ਬਣਾ ਦਿੱਤੇ ਸੀਗੇ। ਤੇ ਇੱਥੇ ਜੋ ਕਿ ਆਲੂ ਵਾਲੇ ਤੇ ਪਿਆਜ਼ ਵਾਲੇ ਹੁੰਦੇ ਨੇ ਨਾ, ਇਹ ਜ਼ਿਆਦਾਤਰ ਬੱਚੇ ਪਸੰਦ ਕਰਦੇ ਸਾਡੇ ਘਰ ਵਿੱਚ, ਮੈਂ ਤਾਂ ਇੱਦਾਂ ਬਣਾਉਂਦੀ ਹਾਂ। ਤੇ ਇਕੱਲੀਆਂ ਜੋ ਖੀਰੇ ਵਗੈਰਾ ਵਾਲੇ ਉਹ ਨਹੀਂ ਖਾਂਦੇ ਉਹ, ਇਸੇ ਲਈ ਮੈਂ ਖੀਰੇ ਵਾਲੇ ਨਹੀਂ ਬਣਾ ਕੇ ਦਿੰਦੀ।
ਤੇ ਇੱਥੇ ਆਲੂ ਆਪਾਂ ਰਾਤ ਹੀ ਉਬਾਇਲ ਕਰਕੇ ਫਰਿੱਜ 'ਚ ਰੱਖ ਦਿੱਤੇ ਸੀਗੇ। ਤਿੰਨ ਚਾਰ ਆਲੂ ਉਬਾਇਲ ਕਰਕੇ ਆਪਾਂ ਰੱਖ ਲਏ ਸੀਗੇ, ਕਿਉਂਕਿ ਮੈਨੂੰ ਪਤਾ ਹੁੰਦਾ ਵੀ ਸੁਬਾਹ ਇਹ ਕੰਮ ਜਲਦੀ ਨਾਲ ਨਹੀਂ ਹੋਣਾ, ਫਿਰ ਬੱਚਿਆਂ ਦੀ ਥੋੜ੍ਹਾ ਜਿਹਾ ਲੇਟ ਹੋ ਜਾਂਦਾ। ਤੁਹਾਨੂੰ ਪਤਾ ਕਿ ਸਵੇਰੇ ਭੱਜ ਨੱਠ ਜ਼ਿਆਦਾ ਹੁੰਦੀ, ਬੱਚਿਆਂ ਨੇ ਸਕੂਲ ਜਾਣਾ ਹੁੰਦਾ, ਕੰਮ ਜ਼ਿਆਦਾ ਹੁੰਦਾ ਵਾ, ਅਤੇ ਇਸੇ ਲਈ ਫਿਰ ਠੰਡੇ ਵੀ ਨਹੀਂ ਜਲਦੀ ਹੁੰਦੇ। ਇਸ ਲਈ ਮੈਂ ਤਿੰਨ ਚਾਰ ਆਲੂ ਬਾਇਲ ਕਰਕੇ ਰੱਖ ਲਏ ਸੀਗੇ। ਅਤੇ ਇੱਥੇ ਆਪਾਂ ਇਹਨਾਂ ਨੂੰ ਸੈਂਡਵਿਚ ਬਣਾ ਦਿੱਤੇ ਸੀਗੇ ਅਤੇ ਇੱਥੇ ਦੋ ਦੋ ਇਹਨਾਂ ਨੇ ਸੈਂਡਵਿਚ ਖਾ ਲਏ ਸੀ ਅਤੇ ਦੋ ਦੋ ਮੈਂ ਇਹਨਾਂ ਦੇ ਨਾਲ ਜਾਣ ਨੂੰ ਪੈਕ ਕਰ ਦਿੱਤੇ ਸੀ।